ਸਾਥੀਓ, ਇਹ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ ਪੰਦਰਾਵਲ ਪਿੰਡ ਦੇ। ਹਾਂਜੀ ਸਰਪੰਚ ਸਾਹਿਬ, ਕੀ ਕਹਿੰਦੇ ਮਿੱਟੀ ਦੇ ਥੈਲਿਆਂ ਬਾਰੇ ਤੁਸੀਂ ਕੁਝ ਗੱਲ ਕਰ ਰਹੇ ਸੀ?
ਇਹ ਸ਼ਰੀਫ ਜਿਹੜਾ ਰੱਤੇ ਟਿੱਬੇ ਮਿੱਟੀ ਲਈਓ ਆ, ਉਹਦੇ ਜੇਸੀਬੀ ਚੱਲਦੀ ਆ। ਇਲਾਕਾ ਨਿਵਾਸੀ ਬੇਧੜਕ ਹੋ ਕੇ ਉੱਥੋਂ ਮਿੱਟੀ ਭਰਾ ਸਕਦਾ।
ਥੈਲਿਆਂ ਵਾਲੀ ਸੇਵਾ ਵਾਲੇ ਜਿੰਨੇ ਮੁੰਡੇ ਆ
ਇਹਦੀ ਵੱਲੋਂ ਬੇਨਤੀ ਆ, ਥੈਲੇ ਵੀ ਵੱਧ ਤੋਂ ਵੱਧ ਭਰੋ, ਮਿੱਟੀ ਵੱਧ ਤੋਂ ਵੱਧ ਲਿਆਓ, ਔਰ
ਲੈ ਆ ਸਕਦੇ ਉੱਥੋਂ ਜਿੱਦਾਂ ਮਰਜ਼ੀ ਬੇਧੜਕ ਹੋ ਕੇ ਮਿੱਟੀ ਆ ਕੇ
ਹਾਂਜੀ
ਇਹਦਾ ਆਪਣੇ ਟਿੱਪਰ ਆ, ਆਪਣੀ ਜੇਸੀਬੀ ਆ।
ਉੱਥੋਂ ਮੁੰਡੇ ਲਿਜਾ ਸਕਦੇ ਆਪਣੇ ਲੋਕਲ ਜਿੰਨੇ ਪਿੰਡਾਂ ਦੇ ਆ।
ਕਹਿੰਦਾ ਮਿੱਟੀ ਜਿੰਨੀ ਵੀ ਕੋਈ ਲਿਆ ਸਕਦਾ ਇਲਾਕੇ ਵਾਲਾ ਉਹ ਲਿਆਓ। ਜਿਹਦੇ ਕੋਲ ਜੈਕ ਵਾਲੀਆਂ ਟਰਾਲੀਆਂ, ਉਹ ਬਹੁਤ ਹੀ ਵਧੀਆ ਗੱਲ ਆ ਵੀ ਜੈਕ ਵਾਲੀਆਂ ਟਰਾਲੀਆਂ ਵਾਲੇ ਨੌਜਵਾਨ ਵੀਰ ਵੱਧ ਤੋਂ ਵੱਧ ਸੇਵਾ ਕਰਨ।
ਵੱਧ ਤੋਂ ਵੱਧ ਸਾਡੇ ਮੰਡੀ ਬੇਗੋਵਾਲ ਆ ਜਿਹੜੀ, ਮੰਡੀ ਬੇਗੋਵਾਲ ਦੇ ਵਿੱਚ ਤੇ ਬੁਰਜ ਦੇ ਵਿੱਚ ਢੇਰੀਆਂ ਕਰ ਦੇਣ, ਕਿਉਂਕਿ ਲੇਬਰਾਂ ਲੱਗੀਆਂ ਹੋਈਆਂ, ਟਰਾਲੀਆਂ ਆਪਣੀਆਂ ਜੈਕ ਵਾਲੀਆਂ ਭੇਜਣ, ਉਹਨਾਂ ਦੀ ਸਾਨੂੰ ਜ਼ਿਆਦਾ ਜ਼ਰੂਰਤ ਆ ਉੱਥੇ ਜੀ।
ਹਾਂਜੀ। ਸੋ ਸਾਥੀਓ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਨਾ ਚਾਹੁੰਦੇ ਹਾਂ, ਜਿਵੇਂ ਕਿ ਤੁਸੀਂ ਸੁਣਿਆ ਕਿ ਭਾਜੀ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਉੱਥੋਂ ਮਿੱਟੀ ਲਿਆ ਸਕਦੇ ਹਾਂ, ਕਿ ਜੈਕ ਵਾਲੀਆਂ ਟਰਾਲੀਆਂ ਦੀ ਬੜੀ ਲੋੜ ਆ। ਸੋ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜੈਕ ਵਾਲੀਆਂ ਟਰਾਲੀਆਂ ਸਪੈਸ਼ਲ ਲੈ ਕੇ ਪਹੁੰਚੋ ਤੇ burj tehal daas ਤੇ ਮਿੱਟੀ ਲੈ ਕੇ ਆਓ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਕਰਨਾ ਚਾਹੁੰਦੇ ਹਾਂ ਕਿ ਕੱਲ ਸਾਡਾ ਬਹੁਤ ਕੰਮ ਸੂਤ ਆ ਗਿਆ ਸੀ, ਸੈੱਟ ਹੋ ਗਿਆ ਸੀ।
ਜੀ ਜੀ।
ਚਲੋ ਰਾਤ ਖਵਾਜਾ ਜੀ ਥੋੜ੍ਹਾ ਜਿਹਾ ਗੁੱਸਾ ਕਰਕੇ ਵੀ ਸਾਡਾ ਕਾਫੀ ਨੁਕਸਾਨ ਹੋ ਗਿਆ, ਜਿਹੜੀ ਇੰਨੇ ਦਿਨਾਂ ਦੀ ਮਿਹਨਤ ਕੀਤੀ ਸੀ ਮੁੰਡਿਆਂ ਦੀ ਉਹ ਅਜਾਈਂ ਚਲ ਗਈ। ਰਾਤ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ, 100% ਦੀ ਜਿੱਥੇ ਆਸ ਸੀ 150% ਦੀ ਉਹਨਾਂ ਨੇ ਮਿਹਨਤ ਕੀਤੀ। ਉਹਦੇ ਵਿੱਚ ਮਿਸ ਅੰਡਰਸਟੈਂਡਿੰਗ ਇਹ ਹੋ ਗਈ ਕਿ ਜਦੋਂ ਇਹ ਸਾਡਾ ਮਿਸਹੈਪਨ ਹੋਇਆ, ਬੰਨ ਡਿੱਗਿਆ, ਪ੍ਰਸ਼ਾਸਨ ਜਿਹੜਾ ਸੀ ਉਹ ਸਾਡੇ ਨਾਲ ਵਿਸ਼ਵਾਸਘਾਤ ਕਰ ਗਿਆ।
ਨਹੀਂ ਦੇਖੋ, ਅਸੀਂ ਵੀ ਰਾਤੀ ਵੀ ਇੱਥੇ ਮੌਜੂਦ ਸੀਗੇ, ਅਸੀਂ ਵੀ ਰਾਤੀ ਕਾਫੀ ਦੇਰ ਤੱਕ ਇੱਥੇ ਸੀਗੇ, ਪ੍ਰਸ਼ਾਸਨ ਦੀ ਸਾਰੀ ਟੀਮ ਪਹੁੰਚੀ ਹੋਈ ਸੀਗੀ। ਜਦ ਉਹਨਾਂ ਨੂੰ ਪਤਾ ਸੀ ਕਿ ਪਾਣੀ ਦਾ ਜਿਹੜਾ ਬਹਾਵ ਆ ਉਹ ਕਾਫੀ ਤੇਜ਼ ਆ ਰਿਹਾ ਆ, ਬੰਨ ਖੁਰ ਵੀ ਰਿਹਾ ਸੀ ਥੱਲੇ, ਤੁਸੀਂ ਦੇਖ ਰਹੇ ਸੀਗੇ, ਫੇਰ ਵੀ ਅਣਗਹਿਲੀ ਕਿੱਥੇ ਹੋ ਗਈ ਜੀ?
ਅਣਗਹਿਲੀ ਇਦਾਂ ਨਹੀਂ ਹੋਈ, ਚਲੋ ਹੋ ਗਈ ਜਿੱਦਾਂ ਵੀ ਹੋ ਗਈ। ਲਗਭਗ 1 ਵਜੇ ਪਹਿਲਾਂ ਸਾਡਾ ਸਪੋਟ ਡਿੱਗਿਆ, 1:30 ਵਜੇ ਦੂਜਾ ਡਿੱਗਿਆ। ਜਦੋਂ ਮੈਂ ਇੱਧਰ ਨੂੰ ਆਇਆ, ਗੱਡੀਆਂ ਪ੍ਰਸ਼ਾਸਨ ਦੀਆਂ 20 ਤੋਂ 25 ਖੜੀਆਂ ਸੀ।
ਜੀ।
ਅੱਧੇ ਘੰਟੇ ਦੇ ਵਿੱਚ ਇੱਥੋਂ ਸਾਡੀਆਂ ਮਸ਼ੀਨਰੀ 4 ਕਰੋੜ ਦੀ ਮਸ਼ੀਨਰੀ ਸਾਡੀ ਪ੍ਰਸ਼ਾਸਨ ਨੇ ਬੰਨ ਤੇ ਚੜ੍ਹਾਤੀ ਵੀ ਬੰਨ ਡਿੱਗ ਗਿਆ, ਦਰਖਤ ਸਿੱਟਣੇ ਆ। ਅੱਧੇ ਘੰਟੇ ਬਾਅਦ ਪ੍ਰਸ਼ਾਸਨ ਜਿਹੜੇ ਸੀ ਆਪਣੀਆਂ 15 ਤੋਂ 18 ਗੱਡੀਆਂ ਲੈ ਕੇ ਇੱਥੋਂ ਚਲਾ ਗਿਆ। ਸਰ ਸਾਨੂੰ ਲਵਾਰਸ ਛੱਡ ਗਏ। ਉਸ ਤੋਂ ਬਾਅਦ ਕੋਈ ਬੰਦਾ ਨਹੀਂ ਆ ਸਾਡੇ ਕੋਲ।
ਅੱਛਾ,
ਪ੍ਰਸ਼ਾਸਨ ਸਵੇਰੇ 8 ਵਜੇ ਡੀਸੀ ਸਾਹਿਬ ਪਹੁੰਚੇ, ਤਹਿਸੀਲਦਾਰ ਸਾਹਿਬ ਪਹੁੰਚੇ।
ਨਹੀਂ, ਜਦੋਂ 8 ਵਜੇ ਪ੍ਰਸ਼ਾਸਨ ਪਹੁੰਚਿਆ, ਹਾਲਾਤ ਇੰਨੇ ਨਾਜ਼ੁਕ ਸੀ। ਹੁਣ ਵੀ ਅਸੀਂ ਦੇਖ ਸਕਦੇ ਹਾਂ ਕਿ ਗੱਚ ਭਰ ਆਉਂਦਾ ਦੇਖ ਕੇ ਕਿ ਜਿਵੇਂ ਬੰਨ ਤੋਂ 2 ਜਾਂ 3 ਜਗ੍ਹਾ ਤੇ ਪਿੱਛੇ ਤੱਕ ਦੇਖਿਆ ਕਿ ਪਾੜ ਪਿਆ ਆ। ਸਵੇਰ ਤੱਕ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ।
ਜਿਹੜੇ ਸਾਡੇ ਕੋਲ ਰਾਤ 2-3 ਬੰਦੇ ਪ੍ਰਸ਼ਾਸਨ ਦੇ ਰਹਿ ਗਏ ਸੀ, ਉਹਨਾਂ ਨੇ ਆਪਣੇ ਉੱਪਰਲੇ ਅਫਸਰਾਂ ਨੂੰ ਕਾਲ ਕਰਨੀ ਸ਼ੁਰੂ ਕੀਤੀ। ਕਈਆਂ ਨੇ ਅਫਸਰਾਂ ਨੇ ਰਿਸਪੈਕਟੇਬਲ ਆ ਜਿਨ੍ਹਾਂ ਨੇ ਕਾਲ ਚੱਕੀ, ਕਈਆਂ ਨੇ ਕਾਲ ਤੱਕ ਨਹੀਂ ਚੱਕੀ।
ਇੱਕ ਸਾਡੇ ਨਾਲ ਇੱਥੇ ਤਹਿਸੀਲਦਾਰ ਸਾਹਿਬ ਆ ਆਪਣੇ nawanhahr ਦੇ ਇੰਨਾ ਮਾਣ ਹੈ ਉਹਨਾਂ ਤੇ, ਤਹਿਸੀਲਦਾਰ ਹੋਣ ਦੇ ਬਾਵਜੂਦ ਉਹਨਾਂ ਨੇ ਸਾਡੇ ਨਾਲੋਂ ਵੱਧ ਕੇ ਬੋਰੇ ਆਪ ਚੱਕੇ ਆ ਜੀ ਸਾਡੇ ਰੇਤਾ ਦੇ।
ਜੀ,
ਚੰਗੇ ਪ੍ਰਸ਼ਾਸਨ ਦੇ ਬੰਦੇ ਬਹੁਤ ਆ ਸਾਡੇ ਕੋਲ, ਮਾੜਿਆਂ ਦੀ ਕੋਈ ਘਾਟ ਨਹੀਂ, ਮਾੜਿਆਂ ਦੀ ਵੀ ਬਹੁਤ ਆ ਤਾਦਾਦ। ਰਾਤ ਜਿਹੜਾ 2 ਵਜੇ ਸਾਨੂੰ ਲਵਾਰਸ ਛੱਡ ਕੇ ਚਲ ਗਏ, ਪ੍ਰਸ਼ਾਸਨ ਤੇ ਪੂਰਾ ਗੁੱਸਾ ਆ। ਉਹ ਡੀਸੀ ਸਾਹਿਬ ਨਾਲ ਵੀ ਅਸੀਂ ਕੰਸੈਂਟ ਕੀਤਾ, ਉਹ ਕਹਿੰਦੇ ਆ ਜੀ ਸਾਡੇ ਪ੍ਰਸ਼ਾਸਨ ਦੀ ਨਲਾਇਕੀ ਗੱਲ ਗਲਤੀ ਗੱਲ।
ਚਲੋ ਉਹ ਮੈਂ ਤੁਹਾਡੀ ਗੱਲ ਮੰਨਦਾ ਜੀ, ਗੁੱਸਾ ਤਾਂ ਹੈਗਾ ਹੀ ਆ, ਪਰ ਇਸ ਵੇਲੇ ਜਿਹੜੇ ਹਾਲਾਤ ਨੇ, ਅਸੀਂ ਇੱਕ ਅਪੀਲ ਪੁਰਜੋਰ ਅਪੀਲ ਕਰਦੇ ਆਪਣੇ ਚੈਨਲ ਰਾਹੀਂ ਕਿ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਇੱਥੇ ਨੌਜਵਾਨ ਵੀਰ ਪਹੁੰਚੋ। ਤੁਸੀਂ ਵੀ ਆਪਣੇ ਇੱਕ ਵਾਰੀ ਅਪੀਲ ਕਰ ਦਿਓ।
ਠੀਕ ਹੈ ਜੀ, ਉਹ ਸੇਵਾਦਾਰਾਂ ਦੀ ਸਾਡੇ ਕੋਲ ਹਜੇ ਵੀ ਬਹੁਤ ਤਾਦਾਦ ਆ ਔਰ ਹੋਰ ਵੀ ਸਾਨੂੰ ਜ਼ਿਆਦਾ ਚਾਹੀਦੇ ਆ ਕਿ ਆਲੇ ਦੁਆਲੇ ਤੋਂ ਆਪਣੇ ਫਾਂਬੜਾ ਮੰਡੀ ਦੇ ਵਿੱਚ ਅਸੀਂ ਬੇਸ ਕੈਂਪ ਬਣਾਇਆ ਥੈਲੇ ਭਰਨ ਵਾਸਤੇ, ਮਿੱਟੀ ਉੱਥੇ ਸਾਡੀ ਵੱਧ ਤੋਂ ਵੱਧ ਪਹੁੰਚ ਰਹੀ ਆ। ਆਲੇ ਦੁਆਲੇ ਦੇ ਜਿੰਨੇ ਵੱਧ ਤੋਂ ਵੱਧ ਸੇਵਾਦਾਰ ਆਪਣੇ ਆ ਸਕਦੇ ਆ, ਉਹ ਸਾਡੇ ਕੋਲ ਪਹੁੰਚਣ ਦੀ ਕੋਸ਼ਿਸ਼ ਕਰਨ।
ਠੀਕ ਹੈ ਜੀ, ਠੀਕ ਹੈ ਬਾਬੂ
ਉਹਨਾਂ ਵਾਸਤੇ ਉੱਥੇ ਰੋਟੀ ਪਾਣੀ ਦਾ ਸਾਰਾ ਕੁਝ ਕੀਤਾ ਹੋਇਆ।
ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।